ਸਕੀਨਾ।
ਆਓ ਤਾਰਾ ਸਿੰਘ, ਤੂੰ ਬਹੁਤ ਕਿਸਮਤ ਵਾਲਾ ਹੈ ਜਿਹੜਾ ਸਾਡੇ ਕੱਦੂ ਦੇ ਚ ਆਇਆ ਹੈ। ਸਾਡੇ ਨਾਲ ਦੋ ਕਿੱਲੇ ਝੋਨਾ ਲਵਾ।
ਓਏ, ਤੁਹਾਡਾ ਮੈਂ ਇੱਥੇ ਦੋ ਕਿੱਲੇ ਝੋਨਾ ਲਵਾਉਂਦਾ ਰਵਾਂ ਤੇ ਜਿਹੜਾ ਮੈਂ ਉੱਥੇ ਕੱਦੂ ਮਾਰਿਆ ਏ, ਉਹ ਜਾਂਦਿਆਂ ਨੂੰ ਸੈੱਟ ਹੋ ਜੇ।
ਉਹ ਜੇ ਤੂੰ ਸਾਡੇ ਨਾਲ ਦੋ ਕਿੱਲੇ ਝੋਨਾ ਨਹੀਂ ਲਵਾਏਂਗਾ, ਸਕੀਨਾ ਨੂੰ ਨਹੀਂ ਖੜ ਸਕਦਾ।
ਓਏ, ਮੈਂ ਆਪਦੇ ਪਰਿਵਾਰ ਦੀ ਖਾਤਰ ਦੋ ਕਿੱਲੇ ਤੇ ਕੀ, ਚਾਰ ਕਿੱਲੇ ਵੀ ਲਵਾ ਸਕਦਾ ਹਾਂ। ਕੋਈ ਗੱਲ ਨਹੀਂ, ਲਵਾ ਦੂੰਗਾ।
ਚੱਲ ਫਿਰ ਦੱਸ, ਇੱਕ ਕਿੱਲੇ ਦੇ ਵਿੱਚ ਕਿੰਨੀਆਂ ਮੂੰਗੀਆਂ ਲੱਗਦੀਆਂ ਨੇ?
ਓਏ, ਜੇ ਪੰਜਾਬੀ ਪੁੱਟਣ ਤੇ ਦੋ ਸੌ ਢਾਈ ਸੌ ਤੇ ਜੇ ਭਈਏ ਪੁੱਟਣ ਤੇ ਸੌ ਡੇਢ ਸੌ।
ਸੁਭਾਨ ਅੱਲਾਹ। ਆਓ ਤਾਰਾ ਸਿੰਘ, ਪੂਰੇ ਰੀਤ ਔਰ ਰਿਵਾਜ ਕੇ ਸਾਥ ਝੋਨਾ ਲਾਈਏ।
ਇੱਕ ਮਿੰਟ ਕਾਜੀ ਸਾਹਿਬ, ਇਹਦੇ ਕੋਲੋਂ ਝੋਨਾ ਲਵਾਉਣ ਤੋਂ ਪਹਿਲਾਂ ਆਪਾਂ ਇਹ ਤੇ ਚੈੱਕ ਕਰ ਲਈਏ, ਇਹਨੂੰ ਝੋਨੇ ਦੀਆਂ ਨਸਲਾਂ ਬਾਰੇ ਜਾਣਕਾਰੀ ਹੈਗੀ ਵੀ ਆ ਜਾਂ ਉਹ ਹੀ ਮੂੰਹ ਚੁੱਕ ਕੇ ਆ ਗਿਆ ਵਾ।
ਓਏ ਅਸ਼ਰਫ ਅਲੀ, ਤੂੰ ਪੁੱਛ, ਕੀ ਪੁੱਛਣਾ ਚਾਹੁੰਦਾ ਹੈ?
ਬੋਲ, ਛੱਬੀ ਝੋਨਾ ਜਿੰਦਾਬਾਦ।
ਛੱਬੀ ਝੋਨਾ ਜਿੰਦਾਬਾਦ।
ਹੂੰ ਹੁਣ ਬੋਲ, ਮੂਸਾ ਚੁਤਾਲੀ ਜਿੰਦਾਬਾਦ।
ਮੂਸਾ ਚੁਤਾਲੀ ਜਿੰਦਾਬਾਦ।
ਹੂੰ ਅਬ ਬੋਲ, ਪਾਕਿਸਤਾਨੀ ਬਾਸਮਤੀ ਜਿੰਦਾਬਾਦ।
ਪਾਕਿਸਤਾਨੀ ਬਾਸਮਤੀ ਜਿੰਦਾਬਾਦ।
ਹੁਣ ਬੋਲ, ਗਿਆਰਾਂ ਇੱਕੀ ਮੁਰਦਾਬਾਦ।
ਅਸ਼ਰਫ ਅਲੀ, ਤੇਰਾ ਛੱਬੀ ਮੂਸਾ ਚੁਤਾਲੀ ਜਿੰਦਾਬਾਦ ਆ, ਇਹ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਾਡੀ ਗਿਆਰਾਂ ਇੱਕੀ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੂਗੀ। ਗਿਆਰਾਂ ਇੱਕੀ ਜਿੰਦਾਬਾਦ, ਗਿਆਰਾਂ ਇੱਕੀ ਜਿੰਦਾਬਾਦ, ਗਿਆਰਾਂ ਇੱਕੀ ਜਿੰਦਾਬਾਦ। ਸਕੀਨਾ।
ਆਓ ਤਾਰਾ ਸਿੰਘ, ਤੂੰ ਬਹੁਤ ਕਿਸਮਤ ਵਾਲਾ ਹੈ ਜਿਹੜਾ ਸਾਡੇ ਕੱਦੂ ਦੇ ਚ ਆਇਆ ਹੈ। ਸਾਡੇ ਨਾਲ ਦੋ ਕਿੱਲੇ ਝੋਨਾ ਲਵਾ।
ਓਏ, ਤੁਹਾਡਾ ਮੈਂ ਇੱਥੇ ਦੋ ਕਿੱਲੇ ਝੋਨਾ ਲਵਾਉਂਦਾ ਰਵਾਂ ਤੇ ਜਿਹੜਾ ਮੈਂ ਉੱਥੇ ਕੱਦੂ ਮਾਰਿਆ ਏ, ਉਹ ਜਾਂਦਿਆਂ ਨੂੰ ਸੈੱਟ ਹੋ ਜੇ।
ਉਹ ਜੇ ਤੂੰ ਸਾਡੇ ਨਾਲ ਦੋ ਕਿੱਲੇ ਝੋਨਾ ਨਹੀਂ ਲਵਾਏਂਗਾ, ਸਕੀਨਾ ਨੂੰ ਨਹੀਂ ਖੜ ਸਕਦਾ।
ਓਏ, ਮੈਂ ਆਪਦੇ ਪਰਿਵਾਰ ਦੀ ਖਾਤਰ ਦੋ ਕਿੱਲੇ ਤੇ ਕੀ, ਚਾਰ ਕਿੱਲੇ ਵੀ ਲਵਾ ਸਕਦਾ ਹਾਂ। ਕੋਈ ਗੱਲ ਨਹੀਂ, ਲਵਾ ਦੂੰਗਾ।
ਚੱਲ ਫਿਰ ਦੱਸ, ਇੱਕ ਕਿੱਲੇ ਦੇ ਵਿੱਚ ਕਿੰਨੀਆਂ ਮੂੰਗੀਆਂ ਲੱਗਦੀਆਂ ਨੇ?
ਓਏ, ਜੇ ਪੰਜਾਬੀ ਪੁੱਟਣ ਤੇ ਦੋ ਸੌ ਢਾਈ ਸੌ ਤੇ ਜੇ ਭਈਏ ਪੁੱਟਣ ਤੇ ਸੌ ਡੇਢ ਸੌ।
ਸੁਭਾਨ ਅੱਲਾਹ। ਆਓ ਤਾਰਾ ਸਿੰਘ, ਪੂਰੇ ਰੀਤ ਔਰ ਰਿਵਾਜ ਕੇ ਸਾਥ ਝੋਨਾ ਲਾਈਏ।
ਇੱਕ ਮਿੰਟ ਕਾਜੀ ਸਾਹਿਬ, ਇਹਦੇ ਕੋਲੋਂ ਝੋਨਾ ਲਵਾਉਣ ਤੋਂ ਪਹਿਲਾਂ ਆਪਾਂ ਇਹ ਤੇ ਚੈੱਕ ਕਰ ਲਈਏ, ਇਹਨੂੰ ਝੋਨੇ ਦੀਆਂ ਨਸਲਾਂ ਬਾਰੇ ਜਾਣਕਾਰੀ ਹੈਗੀ ਵੀ ਆ ਜਾਂ ਉਹ ਹੀ ਮੂੰਹ ਚੁੱਕ ਕੇ ਆ ਗਿਆ ਵਾ।
ਓਏ ਅਸ਼ਰਫ ਅਲੀ, ਤੂੰ ਪੁੱਛ, ਕੀ ਪੁੱਛਣਾ ਚਾਹੁੰਦਾ ਹੈ?
ਬੋਲ, ਛੱਬੀ ਝੋਨਾ ਜਿੰਦਾਬਾਦ।
ਛੱਬੀ ਝੋਨਾ ਜਿੰਦਾਬਾਦ।
ਹੂੰ ਹੁਣ ਬੋਲ, ਮੂਸਾ ਚੁਤਾਲੀ ਜਿੰਦਾਬਾਦ।
ਮੂਸਾ ਚੁਤਾਲੀ ਜਿੰਦਾਬਾਦ।